ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਕਰਤਾਰਪੁਰ ਸਾਹਿਬ, ਜੋ ਕਿ ਡੇਰਾ ਬਾਬਾ ਨਾਨਕ ਤੋਂ ਛੇ ਸੱਤ ਕਿਲੋਮੀਟਰ ਦੂਰ ਹੈ ਔਰ ਪਾਕਿਸਤਾਨ ਦੇ ਮੌਜੂਦ ਹੈ। ਤੇ ਆਓ ਅੱਜ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਕਰਤਾਰਪੁਰ ਸਾਹਿਬ ਤੇ ਜਾਣਦੇ ਹਾਂ ਉਹਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਸ੍ਰੀ ਕਰਤਾਰਪੁਰ ਸਾਹਿਬ ਬਾਰੇ ਥੋੜੀ ਜਾਣਕਾਰੀ ਦਵਾਂਗੇ। ਗੁਰੂ ਨਾਨਕ ਦੇਵ ਜੀ ਕਰਤਾਰਪੁਰ ਵਿੱਚ ਪੰਦਰਾਂ ਸੌ ਬਾਈ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਈਸਵੀ ਤੱਕ ਬਿਰਾਜਮਾਨ ਰਹੇ। ਪੰਦਰਾਂ ਸੌ ਬਾਈ ਈਸਵੀ ਵਿੱਚ ਗੁਰੂ ਨਾਨਕ ਦੇਵ ਜੀ ਆਪਣੇ ਪਰਿਵਾਰ ਸਮੇਤ ਕਰਤਾਰਪੁਰ ਜਾ ਵਸੇ। ਉਹ ਆਪਣੇ ਅਖੀਰਲੇ ਟਾਈਮ ਵਿੱਚ ਵੀ ਉੱਥੇ ਹੀ ਰਹੇ। ਇਸ ਕਾਲ ਵਿੱਚ ਗੁਰੂ ਜੀ ਨੇ ਆਪਣੇ ਉਪਦੇਸ਼ਾਂ ਨੂੰ ਨਿਸ਼ਚਿਤ ਰੂਪ ਦਿੱਤਾ। ਉਹਨਾਂ ਨੇ ਉੱਥੇ ਹੀ ਵਾਰ ਮਲਾਰ, ਵਾਰ ਮਾਝ, ਵਾਰ ਆਸਾ, ਜਪਜੀ ਸਾਹਿਬ, ਏਕ ਓੰਕਾਰ, ਪੱਟੀ, ਥਿਤ, ਬਾਰਾਂਮਾਂਹ ਆਦਿ ਬਾਣੀਆਂ ਦੀ ਰਚਨਾ ਕੀਤੀ। ਗੁਰੂ ਸਾਹਿਬ ਨੇ ਉੱਥੇ ਸੰਗਤ ਅਤੇ ਪੰਗਤ ਦੀ ਨੀਂਹ ਵੀ ਰੱਖੀ, ਜਿਸ ਨਾਲ ਮਨੁੱਖ ਜਾਤੀ ਵਿੱਚ ਊਚ ਨੀਚ ਦਾ ਫਰਕ ਮਿਟ ਗਿਆ। ਗੁਰੂ ਸਾਹਿਬ ਨੇ ਇਹਨਾਂ ਵਰ੍ਹਿਆਂ ਵਿੱਚ ਆਦਰਸ਼ ਗ੍ਰਹਿਸਥੀ ਦਾ ਜੀਵਨ ਬਤੀਤ ਕੀਤਾ। ਜਦੋਂ ਗੁਰੂ ਸਾਹਿਬ ਨੇ ਮਹਿਸੂਸ ਕੀਤਾ ਕਿ ਹੁਣ ਉਹਨਾਂ ਦਾ ਅੰਤਲਾ ਸਮਾਂ ਨੇੜੇ ਆ ਰਿਹਾ ਹੈ, ਤਾਂ ਉਹਨਾਂ ਨੇ ਭਾਈ ਲਹਿਣਾ ਜੀ ਨੂੰ ਇਸ ਦੇ ਗੁਰਗੱਦੀ ਦੇਣ ਦੇ ਯੋਗ ਸਮਝਿਆ। ਉਹਨਾਂ ਨੇ ਆਪਣਾ ਉੱਤਰਾਧਿਕਾਰੀ ਭਾਈ ਲਹਿਣਾ ਜੀ ਨੂੰ ਨਿਯੁਕਤ ਕਰ ਦਿੱਤਾ। ਗੁਰੂ ਨਾਨਕ ਦੇਵ ਜੀ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਜੋਤੀ ਜੋਤ ਸਮਾ ਗਏ। ਉਸ ਵੇਲੇ ਹਿੰਦੂਆਂ ਅਤੇ ਮੁਸਲਮਾਨਾਂ ਵਿੱਚ ਇੱਕੋ ਜਿਹੇ ਹਰਮਨ ਪਿਆਰੇ ਸਨ। ਉਹਨਾਂ ਨੂੰ ਹੁਣ ਤੱਕ ਗੁਰੂ ਨਾਨਕ ਸ਼ਾਹ, ਫਕੀਰ, ਗੁਰੂ ਹਿੰਦੂਆਂ ਦਾ ਗੁਰੂ, ਮੁਸਲਮਾਨਾਂ ਦਾ ਪੀਰ ਦੇ ਨਾਂ ਨਾਲ ਵੀ ਯਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ, ਗੁਰ ਨਾਨਕ ਆਇਆ, ਗੁਰ ਨਾਨਕ ਆਇਆ।
ਗੁਰ ਨਾਨਕ ਆਇਆ, ਗੁਰ ਨਾਨਕ ਆਇਆ, ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ। ਗੜ ਬਗਦਾਦ ਨਿਵਾਏ ਕੇ, ਮੱਕਾ ਮਦੀਨਾ ਸਭੇ ਨਿਵਾਇਆ। ਗੜ ਬਗਦਾਦ ਨਿਵਾਏ ਕੇ, ਮੱਕਾ ਮਦੀਨਾ ਸਭੇ ਨਿਵਾਇਆ। ਸਿੱਧ ਚੌਰਾਸੀ ਮੰਡਲੀ, ਖਟ ਦਰਸ਼ਨ ਪਾਖੰਡ ਜਿਣਾਇਆ। ਸਿੱਧ ਚੌਰਾਸੀ ਮੰਡਲੀ, ਖਟ ਦਰਸ਼ਨ ਪਾਖੰਡ ਜਿਣਾਇਆ, ਖਟ ਦਰਸ਼ਨ ਪਾਖੰਡ ਜਿਣਾਇਆ, ਖਟ ਦਰਸ਼ਨ ਪਾਖੰਡ ਜਿਣਾਇਆ।
ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਆ ਗਿਆ ਜੀ ਕੋਰੀਡੋਰ।
ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ।
ਹਾਂਜੀ, ਇਮੀਗ੍ਰੇਸ਼ਨ ਇੱਥੇ ਵੀ ਚੈਕਿੰਗ ਹੋਣੀ ਤੁਹਾਡੇ। ਹਾਂਜੀ ਹਾਂਜੀ, ਇਹ ਲਾਉਣਾ ਸਮਾਨ ਇੱਥੇ। ਅੱਛਾ, ਅੱਜ ਕੱਲ੍ਹ ਇੱਥੋਂ ਹਟਾਤਾ, ਚੁੱਕਦਾ ਕੰਮ। ਲਓ ਜੀ, ਪਹੁੰਚ ਗਏ ਅਸੀਂ ਪਾਕਿਸਤਾਨ ਤੇ ਚਲੋ ਚੱਲਦੇ ਹਾਂ ਕਰਤਾਰਪੁਰ ਸਾਹਿਬ।
ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ, ਕਲ
ਬੋਲੇ ਸੋ ਨਿਹਾਲ,
ਗੁਰ ਨਾਨਕ ਆਇਆ,
ਬੋਲੇ ਸੋ ਨਿਹਾਲ।
ਗੁਰ ਨਾਨਕ ਆਇਆ, ਗੁਰ ਨਾਨਕ ਆਇਆ, ਗੁਰ ਨਾਨਕ ਆਇਆ। ਗੁਰ ਨਾਨਕ ਆਇਆ, ਗੁਰ ਨਾਨਕ ਆਇਆ, ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ। ਗੜ ਬਗਦਾਦ ਨਿਵਾਏ ਕੇ ਮੱਕਾ ਮਦੀਨਾ ਸਭੇ ਨਿਵਾਇਆ।
ਸੇਵਾ ਹੀ ਆ। ਸ਼ਾਬਾਸ਼ ਸ਼ਾਬਾਸ਼ ਵਿਨੇ ਜੀ।
ਗੜ ਬਗਦਾਦ ਨਿਵਾਏ ਕੇ ਮੱਕਾ ਮਦੀਨਾ ਸਭੇ ਨਿਵਾਇਆ। ਸਿੱਧ ਚੌਰਾਸੀ ਮੰਡਲੀ ਖਟ ਦਰਸ਼ਨ ਪਾਖੰਡ ਜਿਣਾਇਆ। ਸਿੱਧ ਚੌਰਾਸੀ ਮੰਡਲੀ ਖਟ ਦਰਸ਼ਨ ਪਾਖੰਡ ਜਿਣਾਇਆ, ਖਟ ਦਰਸ਼ਨ ਪਾਖੰਡ ਜਿਨਾਇਆ, ਖਟ ਦਰਸ਼ਨ ਪਾਖੰਡ ਜਿਨਾਇਆ। ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ,
ਸਭ ਖਾਏ ਹੋਏ।
ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ।
ਮਦ ਪੂਰਨ ਸਿਮਰੰਤ ਸੰਤ ਸਰਬਤਰ ਰਮਣੰ। ਨਾਨਕ ਅਗਨਾਸਣ ਜਗਦੀਸ਼ਰ। ਭੇਖਣ ਸੁਣਨ ਸੁਣਾਵਣੋ ਮਨ ਮੈਂ ਦ੍ਰਿੜੀਐ ਸਾਚ। ਪੂਰ ਰਹਿਓ ਸਰਬਤਰ ਮੈਂ। ਨਾਨਕ ਹਰ ਰੰਗ ਰਾਚ। ਪੌੜੀ। ਹਰ ਏਕ ਨਿਰੰਜਣ ਗਾਈਐ, ਸਭ ਅੰਤਰ ਸੋਈ। ਕਰਨ ਕਾਰਣ ਸਮਰੱਥ ਪ੍ਰਭ, ਜੋ ਕਰੇ ਸੋ ਹੋਈ। ਖਿਨ ਮਹਿ ਥਾਪ ਉਥਾਪਦਾ, ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ।
ਖੰਡ ਬ੍ਰਹਮੰਡ ਪਾਤਾਲ ਦੀਪ।
ਦੁਖ ਹਰਣੰ ਉਚਰਣੰ ਨਾਮ ਕੀਰਤਨੈ, ਦਇਆਲ ਪੁਰਖ ਭਗਵਾਨੈ। ਨਾਨਕ ਅਗਿਆਨੀ ਕਰਮ ਧਰਮ ਨਹੀਂ ਜਾਣਾ। ਗਾਵੇ ਨਾਨਕ ਗੁਣ ਗਾਵੇ ਮਿਠਾ। ਚਿਤ ਹਰੀ, ਮਨ ਮੈਂ ਚਿਤ ਚਿਤ ਹਰੀ। ਉਦਮ ਕਰੋ ਉਠ ਨੀਤ, ਉਦਮ ਕਰੋ ਉਠ ਨੀਤ, ਮਨ ਮੈਂ ਚਿਤਵੋ ਚਿਤ ਹਰੀ, ਮਨ ਮੈਂ ਚਿਤਵੋ ਚਿਤ ਹਰੀ, ਮਨ ਮੈਂ ਚਿਤਵੋ ਚਿਤ ਹਰੀ। ਕੀਰਤਨ ਕਰ ਦਇਆ ਕਰੋ ਦਇਆਲ, ਦਇਆ ਕਰੋ ਦਇਆਲ।
ਵਾਰ ਅੱਧੀ ਚਾਦਰ ਅਤੇ ਫੁੱਲ ਦਫਨ ਕਰਕੇ ਕਬਰ ਬਣਾਈਏ।
ਹੋ ਕਿਰਤ ਕਰੋ ਤੇ ਵੰਡ ਛਕੋ ਦਾ ਲਾਇਆ ਹੋਕਾ, ਇਹ ਸੋਚ ਸੱਚੀ ਕਰਤਾਰ ਦੀ ਹੈ। ਹੈ ਇੱਕ ਦਿਨ ਪਾਣੀ ਧਰਤੀ ਨੇ ਮੁੱਕ ਜਾਣਾ,
ਇਹ ਜੀ ਕਰਤਾਰਪੁਰ ਸਾਹਿਬ, ਬਾਬੇ ਨਾਨਕ ਦੇ ਖੇਤ।
ਕਿਉਂ ਸਾਇੰਸ ਚੱਲ ਪਈ ਮਾਰਦੀ ਹੈ। ਇਹ ਸੋਨੇ ਰੰਗੀ ਧਰਤੀ ਉੱਤੇ ਸੋਨਾ ਹੀ ਉੱਗਣਾ ਏ।
ਇਸ ਜਗ੍ਹਾ ਤੇ ਬਾਬਾ ਨਾਨਕ ਦੀ ਵਾਹੀ ਕਰਦੇ ਰਹੇ ਨੇ, ਖੇਤੀਬਾੜੀ ਕਰਦੇ ਰਹੇ ਨੇ, ਬਿਲਕੁਲ ਕਰਤਾਰਪੁਰ ਸਾਹਿਬ ਗੁਰਦੁਆਰੇ ਦੇ ਸਾਹਮਣੇ। ਔਰ ਤੁਸੀਂ ਦੇਖ ਸਕਦੇ ਜੇ ਨਾਲ ਹੀ ਬਾਗ ਜਿਹੜਾ ਲੱਗਾ ਹੋਇਆ ਉਸ ਏਰੀਏ ਦੇ ਵਿੱਚ।
ਕਦੋਂ ਕਿਰਤ ਦੇ ਸੂਰਜ ਨੇ ਹਾਏ ਟੋਬਿਆਂ ਡੁੱਬਣਾ ਏ।
ਸੋ ਇੱਥੇ ਖੰਡਾ ਜਿਹਾ ਨਿਸ਼ਾਨ ਜਿਹੜਾ ਬਣਾਇਆ ਗਿਆ ਹੈ ਔਰ ਇਹ ਗੁਰੂ ਨਾਨਕ ਦੇਵ ਦੇ ਖੇਤ ਹੈ ਜਿਹਦੇ ਤੁਸੀਂ ਦਰਸ਼ਨ ਕਰ ਰਹੇ।
ਹੋ ਕੋਈ ਸਿਆਸਤ ਵੱਟਾਂ ਉੱਤੇ ਅੱਗ ਨਹੀਂ ਲਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਠੀਕ ਹੈ।
ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ। ਉਹ ਰੁੱਖ ਕਦੇ ਨਾ ਵੱਢੋ ਤੇ ਨਾ ਮਾਰੋ ਧੀਆਂ ਨੂੰ, ਮਿਹਣੇ ਮਿਲਦੇ ਰਹਿਣੇ ਆ ਸਰਹੰਦ ਦੀਆਂ ਨੀਹਾਂ ਨੂੰ। ਕਿਉਂ ਵੀਤ ਕੌਂਕਿਆਂ ਵਾਲਿਆ ਬਦਲੀ ਮੱਤ ਨਹੀਂ ਜਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ ਬਾਬਾ ਮੱਝੀ।
ਬਾਬੇ ਨਾਨਕ ਦੇ ਲੰਗਰ ਆ ਜੀ।